ਮਾੜੇ ਅਨਸਰ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕਾਨੂੰਨ ਦਾ ਕੋਈ ਡਰ ਨਹੀਂ, ਨਾ ਹੀ ਉਹਨਾਂ ਨੂੰ ਕਾਨੂੰਨ ਦੀ ਕੋਈ ਪਰਵਾਹ ਹੈ। ਜਦੋਂ ਮਰਜ਼ੀ ਕੋਈ ਬੰਦਾ ਆਉਂਦਾ ਹੈ, ਗੁੰਡਾ ਅਨਸਰ ਆਉਂਦਾ ਹੈ, ਆਮ ਵਪਾਰੀ ਨੂੰ, ਆਮ ਦੁਕਾਨਦਾਰ ਨੂੰ ਲੁੱਟ ਕੇ ਚਲਾ ਜਾਂਦਾ ਹੈ।
ਮੈਨੂੰ ਉੱਥੇ ਬਾਹਰ ਉਹਨੇ, ਮੈਂ ਡਿੱਗ ਪਿਆ, ਉੱਥੇ ਲਟਾ ਲਿਆ, ਮੇਰੇ ਹੱਥ ਰੱਖ ਕੇ ਕਹਿੰਦਾ ਗੋਲੀ ਮਾਰ ਦੂੰ ਹਿੱਲਿਆ ਤੇ ਇੱਥੇ ਹੀ ਬੈਠਾ ਰਿਹਾ।
ਉੱਤੋਂ ਇੱਕ ਬੰਦੇ ਹੋਰ ਆਏ, ਉਹਨਾਂ ਨੇ ਆ ਕੇ ਗੱਲੇ 'ਚੋਂ ਜੋ ਵੀ ਰਾਸ਼ੀ ਸੀਗੀ ਉਹਨਾਂ ਨੇ ਕੱਢ ਕੇ ਤੇ ਉਦੋਂ ਬਾਅਦ ਉਹ ਭੱਜ ਕੇ ਚਲੇ ਗਏ।
ਸਰਕਾਰ ਤੋਂ ਸਾਡੀ ਇੱਕੋ ਹੀ ਮੰਗ ਹੈ, ਆਪਦੀਆਂ ਸਿਕਿਉਰਟੀਆਂ ਘਟਾ ਕੇ, ਠੀਕ ਹੈ, ਲੋਕਾਂ ਦੀ ਸਿਕਿਉਰਿਟੀ ਕੰਨੀ ਧਿਆਨ ਦਿਓ।
ਦਿਨ ਦਿਹਾੜੇ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਵੇ ਜੀ ਤੇ ਬਾਜ਼ਾਰ 'ਚ ਬੈਠੇ ਹੋਈਏ ਆਪਾਂ ਤੇ ਚੋਰੀਆਂ ਹੋਣ ਲੱਗ ਜਾਣ। ਅੱਜ ਕੱਲ੍ਹ ਬੰਦਾ ਕਿਤੇ ਸੇਫ ਨਹੀਂ। ਮੰਡੀ ਦੇ ਵਿੱਚ ਇਹ ਹਫ਼ਤੇ ਦੀ ਚੌਥੀ ਚੋਰੀ ਹੈ ਜੀ। ਕੋਈ ਸੇਫ ਹੈ ਨਹੀਂ। ਨਸ਼ਿਆਂ ਵਿਰੁੱਧ ਹੁਣ ਆ ਕੇ ਕੋਈ ਨਸ਼ੇੜੀ ਹੈ, ਕੀ ਹੈ, ਹੁਣ ਗਨ ਦੀ ਨੋਕ 'ਤੇ ਹੁਣ ਤੁਸੀਂ ਐਂ ਦੱਸੋ ਕਿ ਪੰਜਾਹ ਸਾਲ ਦੇ ਬਜ਼ੁਰਗ ਹੈ ਜੇ ਉਹਨਾਂ 'ਤੇ ਗੋਲੀ ਚਲਾ ਜਾਂਦੇ, ਕਰ ਜਾਂਦੇ, ਅਸੀਂ ਕਿੱਥੇ ਜਾਂਦੇ, ਕੀ ਕਰਦੇ, ਅਸੀਂ ਕੋਈ ਸੇਫ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਦੇ ਵਿੱਚ ਇਸ ਵਕਤ ਜਿਹੜੀ ਲਾ ਐਂਡ ਆਰਡਰ ਦੀ ਸਥਿਤੀ ਹੈ, ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਪੰਜਾਬ 'ਚ ਗੁੰਡਾ ਅਨਸਰ, ਮਾੜੇ ਅਨਸਰ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕਾਨੂੰਨ ਦਾ ਕੋਈ ਡਰ ਨਹੀਂ, ਨਾ ਹੀ ਉਹਨਾਂ ਨੂੰ ਕਾਨੂੰਨ ਦੀ ਕੋਈ ਪਰਵਾਹ ਹੈ। ਜਦੋਂ ਮਰਜ਼ੀ ਕੋਈ ਬੰਦਾ ਆਉਂਦਾ ਹੈ, ਗੁੰਡਾ ਅਨਸਰ ਆਉਂਦਾ ਹੈ, ਆਮ ਵਪਾਰੀ ਨੂੰ, ਆਮ ਦੁਕਾਨਦਾਰ ਨੂੰ ਲੁੱਟ ਕੇ ਚਲਾ ਜਾਂਦਾ ਹੈ। ਅੱਜ ਵੀ ਜੈਤੋ ਵਿਖੇ ਖੜੇ ਆ, ਜੈਤੋ ਦੇ ਮੁਕਤਸਰ ਰੋਡ ਵਿਖੇ ਖੜੇ ਆ। ਇੱਥੇ ਬਾਬਾ ਮੋਹਨ ਦਾਸ ਦਾ ਜਿਹੜਾ ਡੇਰਾ, ਉਸ ਦੇ ਬਿਲਕੁਲ ਸਾਹਮਣੇ ਇੱਕ ਕਰਿਆਨੇ ਦੀ ਦੁਕਾਨ ਹੈ। ਇੱਥੇ ਪਿਸਤੌਲ ਦੀ ਨੋਕ ਤੇ ਪਿਸਤੌਲ ਦਿਖਾ ਕੇ ਦੁਕਾਨਦਾਰਾਂ ਨੂੰ ਲੁੱਟ ਲਿਆ ਗਿਆ। ਕੀ ਕੁਝ ਹੋਇਆ, ਸਾਰਾ ਤੁਹਾਨੂੰ ਜਾਣਕਾਰੀ ਦਿਵਾਉਨੇ ਆ। ਕਿੱਡੇ ਮਾੜੇ ਹਾਲਾਤ ਹੋ ਗਏ ਆ ਪੰਜਾਬ ਦੇ, ਪੰਜਾਬ ਦੀ ਕਾਨੂੰਨ ਵਿਵਸਥਾ ਦੇ। ਪਰ ਇੱਥੇ ਪੰਜਾਬ ਦਾ ਅੱਜ ਕੋਈ ਵਾਲੀ ਵਾਰਸ ਨਹੀਂਗਾ। ਜਿਹੜੇ ਪੁਲਿਸ ਹੈ, ਉਹ ਸਾਰੀ ਲੀਡਰਾਂ ਦੀ ਸਿਕਿਉਰਿਟੀ ਦੇ ਉੱਪਰ ਲਾ ਰੱਖੀ ਹੈ ਤੇ ਜਿਹੜੇ ਲੋਕ ਹੈ, ਜਿਹੜੇ ਲੀਡਰਾਂ ਨੂੰ ਬਣਾਉਂਦੇ ਆ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਉਹਨਾਂ ਦਾ ਕੋਈ ਦਰਦ ਹੀ ਨਹੀਂ, ਉਹਨਾਂ ਦਾ ਕੋਈ ਦੁੱਖ ਸੁਣਨ ਵਾਲਾ ਨਹੀਂ। ਇੱਕ ਆਮ ਛੋਟਾ ਦੁਕਾਨਦਾਰ ਵੀ ਕਿਸੇ ਨਾ ਕਿਸੇ ਡਰ ਦੇ ਮਾਹੌਲ ਦੇ ਵਿੱਚ ਜੀ ਰਿਹਾ। ਕੀ ਮਾਮਲਾ ਹੋਇਆ ਜੀ ਸਾਰਾ?
ਮੈਂ ਦੁਕਾਨ ਤੇ ਬੈਠਾ ਸੀਗਾ ਜੀ, ਤਿੰਨ ਇੱਕ ਬੰਦਾ ਆਇਆ ਅੰਦਰ, ਉਹਨੇ ਮੈਨੂੰ ਕਿਹਾ ਵੀ ਮੈਨੂੰ ਸਮਾਨ ਦੇ ਦੇ। ਮੈਂ ਕਿਹਾ ਕੀ ਦੇਵਾਂ ਸਮਾਨ? ਉਹ ਕਹਿੰਦਾ ਜਿਹੜਾ ਕੁਛ ਹੈਗਾ ਤੇਰੇ ਕੋਲ ਕੱਢ ਦੇ। ਕਹਿੰਦਾ ਕੱਢ ਕੇ ਮੈਂ ਕੀ ਕੱਢਾਂ? ਉਹਨੇ ਫਿਰ ਰਿਵਾਲਵਰ ਕੱਢ ਲਈ, ਰਿਵਾਲਵਰ ਮੇਰਾ ਤਾਨ ਲਈ, ਕਹਿੰਦਾ ਜਿਹੜਾ ਕੁਛ ਹੈ ਕੱਢ ਦੇ। ਮੈਂ ਕੋਸ਼ਿਸ਼ ਕੀਤੀ ਭੱਜਣ ਦੀ, ਮੈਂ ਬਾਹਰ ਨੂੰ ਭੱਜਣ ਦੀ ਕੋਸ਼ਿਸ਼, ਮੜ ਕੇ ਡਿੱਗ ਗਿਆ। ਫਿਰ ਉਹਨੇ ਮੈਨੂੰ ਦਬੋਚ ਲਿਆ। ਦਬੋਚ ਕੇ ਉਹਦੇ ਹੋਰ ਸਾਥੀ ਆਇਆ ਅੰਦਰ, ਉਹ ਗੱਲੇ 'ਚੋਂ ਪੈਸੇ ਕੱਢ ਕੇ ਭੱਜ ਕੇ। ਮੋਟਰਸਾਈਕਲ ਦੀ ਕਾਲੀ ਪਲੇਟ ਸੀਗੀ।
ਉਹਨਾਂ ਦੇ ਚਿਹਰੇ ਦਿਖਦੇ ਸੀ?
ਨਹੀਂ ਜੀ, ਉਹਨਾਂ ਚਿਹਰੇ ਬੰਨੇ ਹੋਇਆ ਸੀਗਾ, ਸਾਫੇ ਬੰਨੇ ਹੋਏ ਸੀ।
ਤੇ ਉਹਨਾਂ ਨੇ ਤੁਹਾਨੂੰ ਗੋਲੀ ਮਾਰਨ ਦਾ ਵੀ ਕਿਹਾ ਵੀ ਮਾਰਾਂਗੇ?
ਹਾਂ, ਮੈਂ ਗੋਲੀ ਮਾਰ ਦੂੰਗਾ ਕਹਿੰਦਾ, ਜੇ ਨਾ ਕੱਢਿਆ ਕੁਛ ਕਹਿੰਦਾ। ਮੈਨੂੰ ਉੱਥੇ ਬਾਹਰ ਉਹਨੇ, ਮੈਂ ਡਿੱਗ ਪਿਆ, ਉੱਥੇ ਲਟਾ ਲਿਆ, ਮੇਰੇ ਹੱਥ ਰੱਖ ਕੇ ਕਹਿੰਦਾ ਗੋਲੀ ਮਾਰ ਦੂੰ ਹਿੱਲਿਆ ਤੇ ਇੱਥੇ ਹੀ ਬੈਠਾ ਰਿਹਾ। ਹਾਂਜੀ।
ਫਿਰ ਫਿਰ ਉਹ ਆਪੇ ਗੱਲੇ ਚੋਂ ਕੱਢ ਕੇ ਲੈ ਗਏ।
ਗੱਲੇ ਕੱਢ ਕੇ ਭੱਜ ਗਏ।
ਕਿੰਨੇ ਮਿੰਟਾਂ 'ਚ ਹੋਇਆ ਸਾਰਾ, ਕਿੰਨ- ਕਿੰਨਾ ਸਮਾਂ ਸੀ?
ਇਹ ਜੀ ਮੇਰੇ ਖਿਆਲ ਦੋ ਢਾਈ ਮਿੰਟ ਹੀ ਲੱਗੇ ਹੋਣਗੇ ਸਰ।
ਅੱਛਾ, ਇੰਨਾ ਦਿਨ ਦਿਹਾੜੇ, ਇੰਨਾ ਚਿੱਟੇ ਦਿਨ ਦੇ ਵਿੱਚ ਮੇਨ ਰੋਡ ਹੈ ਇਹ, ਇੱਥੇ ਵੀ ਇਸ ਤਰੀਕੇ ਦੀ ਵਾਰਦਾਤ ਹੋਣਾ ਤਾਂ ਬਹੁਤ।
ਮੇਨ ਰੋਡ ਤੇ ਜੀ। ਹਾਂਜੀ ਹਾਂਜੀ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ ਇਹਦੇ ਪਿੱਛੇ। ਪਹਿਲਾਂ ਮੰਡੀ 'ਚ ਦੋ ਵਾਰਦਾਤਾਂ ਹੋ ਗਈਆਂ ਸੀ ਜੀ, ਗੋਲੀ ਵਾਲੇ ਪਿਸਤੌਲ ਵਾਲੀਆਂ ਹੀ ਹੋ ਗਈਆਂ ਜੀ, ਉਹਦਾ ਕੋਈ ਅਜੇ ਬੰਦੇ ਨਹੀਂ ਫੜੇ ਗਏ। ਪ੍ਰਸ਼ਾਸਨ ਕੋਈ ਧਿਆਨ ਦੇਵੇ, ਬੰਦੇ ਕਿਵੇਂ ਨਾ ਫੜੇ ਜਾਣ ਜੀ। ਐਂ ਤਾਂ ਲੋਕਾਂ ਦਾ ਜਿਉਣਾ ਹੀ ਹਰਾਮ ਹੋ ਜੂਗਾ ਜੀ। ਅਸੀਂ ਤਾਂ ਦੁਕਾਨਾਂ ਤੇ ਬੈਠਣਾ ਹੀ ਹੈ ਜੀ।
ਜੇਕਰ ਦੁਕਾਨਦਾਰ ਸੇਫਟੀ ਫੀਲ ਨਾ ਕਰੂਗਾ ਫਿਰ ਕਿਵੇਂ ਕੰਮ
ਹਾਂ, ਕਿਵੇਂ ਕੰਮ ਚੱਲੂਗਾ ਜੀ? ਅਸੀਂ ਕਿਵੇਂ ਕਹੀਏ ਵੀ ਅਸੀਂ ਆਜ਼ਾਦ ਹਾਂ?
ਤੁ- ਤੁਸੀਂ ਤੁਸੀਂ ਇੰਨੇ ਚਿਰ ਦੇ ਅ, ਕੰਮ ਕਰਦੇ ਹੋ, ਅ, ਇੰਨਾ ਚਿਰ ਦਾ ਹੁਣ ਤੁਸੀਂ ਤਜਰਬਾ ਵੀ, ਤੁਹਾਡੀ ਉਮਰ ਵੀ ਹੋ ਗਈ, ਅੱਜ ਤੱਕ ਇੰਨਾ ਖਰਾਬ ਮਾਹੌਲ ਦੇਖਿਆ ਸੀ?
ਨਹੀਂ ਦੇਖਿਆ ਜੀ, ਨਹੀਂ ਦੇਖਿਆ ਜੀ, ਇੰਨਾ ਖਰਾਬ ਮਾਹੌਲ ਨਹੀਂ ਦੇਖਿਆ ਜੀ। ਹੁੰਦਾ ਮਾੜਾ ਮੋਟਾ ਹੁੰਦਾ, ਹੁਣ ਤਾਂ ਸਰੇਆਮ ਹੀ ਹੋਈ ਜਾਂਦਾ ਜੀ। ਅੱਗੇ ਰਾਤ ਨੂੰ ਚੋਰੀਆਂ ਹੁੰਦੀਆਂ ਸੀ, ਉਹ ਹੁੰਦੀਆਂ, ਹੁਣ ਤਾਂ ਦਿਨ ਦਿਹਾੜੇ ਬਾਰਾਂ ਬਾਰਾਂ ਨਹੀਂ ਵੱਜੇ ਉਹ ਆ ਗਏ ਸਰੇਆਮ। ਇੰਨਾ ਆਵਾਜਾਈ ਹੈ ਉੱਤੇ ਰੋਡ ਤੇ, ਹਥਿਆਰ ਕੋਲੇ ਹੈ, ਆਵਾਜਾਈ ਹੈ, ਹੌਸਲੇ ਦੇਖ ਲਓ ਜੀ।
ਨਾਲੇ ਹਥਿਆਰ ਹੋਣਾ ਕੋਲੇ ਹੈ।
ਦਸ ਬੰਦੇ ਉੱਤੇ ਨਲਕੇ ਕੋਲ ਖੜੇ ਹੈ, ਪਰ ਗੋਲੀ ਪਿਸਤੌਲ ਦੇਖ ਕੇ ਕੋਈ ਨਹੀਂ ਆਉਂਦਾ ਜੀ ਅੱਗੇ। ਹਰ ਇੱਕ ਬੰਦੇ ਨੂੰ ਆਪਦੀ ਜਾਨ ਪਿਆਰੀ ਹੈ ਜੀ। ਇੱਥੇ ਸਾਈਡ ਤੇ ਦੋ ਲੇਬਰ ਵਾਲੇ ਖੜੇ ਹੈ, ਉਹ ਕਹਿੰਦੇ ਜੀ ਦੇਖਿਆ ਸਾਰਾ ਕੁਛ, ਪਰ ਹਿੰਮਤ ਕਿਸੇ ਦੀ ਨਹੀਂ ਪੈਂਦੀ ਜੀ।
ਜੇਕਰ ਪਿਸਤੌਲ ਨਾ ਹੁੰਦਾ ਫਿਰ ਤਾਂ ਢਾਲ,
ਹਾਂ, ਫੇਰ ਢਹਿ ਜਾਂਦੇ। ਪਿਸਤੌਲ ਨੂੰ ਦੇਖ ਕੇ ਕਿਸੇ ਦੀ ਹਿੰਮਤ ਨਹੀਂ ਲੱਗਾ ਸਾਨੂੰ ਮਾਰਤਾ ਫੇਰ। ਮੈਂ ਵੀ ਪਿਸਤੌਲ ਦੇ ਕੇ ਅੰਦਰੋਂ ਬਾਹਰ ਨੂੰ ਭੱਜਿਆ ਵੀ ਆਪਦੀ ਜਾਨ ਨੂੰ ਬਚਾਈਏ।
ਸ਼ਾਇਦ ਜੇਕਰ ਉਹਨਾਂ ਕੋਲ ਨਾ ਹੁੰਦਾ ਫਿਰ ਸ਼ਾਇਦ ਤੁਸੀਂ ਭਿੜਦੇ ਉਹਨਾਂ।
ਸ਼ਾਇਦ ਮੈਂ ਭਿੜਦਾ ਫੇਰ ਜੀ, ਫਿਰ ਮੈਂ ਆਪਦੀ ਜਿੰਨੀ ਕੁ ਹਿੰਮਤ ਆ ਲਾਉਂਦਾ। ਉਹ ਤਾਂ ਚਪੇੜੇ ਚਪੇੜੇ ਹੀ ਹੁੰਦੇ ਜੀ, ਰਿਵਾਲਵਰ ਦੇਖਦੇ ਵਿੱਚ ਦੀ ਕੱਢਤੀ ਗੋਲੀ, ਮੈਂ ਕਰੂੰਗਾ। ਹੁਣ ਤਾਂ ਪੰਜ ਸੱਤ ਸੌ ਹਜ਼ਾਰ ਰੁਪਈਆ ਹੀ ਗਿਆ, ਜਾਨ ਨਾਲ ਤਾਂ ਨਹੀਂ ਕੋਈ ਪਿਆਰਾ ਜੀ।
ਗੱਲ ਨੁਕਸਾਨ ਦੀ ਨਹੀਂ, ਗੱਲ ਹੈਗੀ ਆ ਇਹਨਾਂ ਦੇ ਹੌਸਲੇ ਦੀ।
ਹੌਸਲੇ ਦੀ।
ਜਿਹੜੇ ਗੁੰਡਾ ਅਨਸਰ ਆ ਉਹ ਹੌਸਲਾ, ਉਹਨਾਂ ਨੂੰ ਨਾ ਕਾਨੂੰਨ ਦਾ ਡਰ, ਨਾ ਪੁਲਿਸ ਦਾ ਡਰ, ਨਾ ਕਿਸੇ ਵੀ ਕਿਸੇ ਦਾ ਵੀ।
ਇਹਨਾਂ ਦੇ ਨਕੇਲ ਪੈਣੀ ਚਾਹੀਦੀ ਹੈ ਜੀ। ਇਹਨਾਂ ਦੇ ਨਕੇਲ ਪਊ ਤਾਂ ਦੁਕਾਨਦਾਰ, ਆਮ ਪਬਲਿਕ ਕੋਈ ਵੀ ਦੁਕਾਨ ਕੀ ਵੇਚੇ ਵੀ ਹਰ ਰਾਹ ਜਾਂਦੇ ਨੂੰ ਘੇਰ ਸਕਦੇ ਆ ਤਾਂ ਜੀ। ਪਬਲਿਕ ਤਾਂ ਸੇਫ ਹੈ ਜੇ ਇਹਨਾਂ ਨਕੇਲਾਂ ਪੈਣਗੀਆਂ ਤਾਂ ਜੀ। ਇਹ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ ਜੀ।
ਆਪਾਂ ਗੱਲ ਕਰਦੇ ਬਈ, ਕੀ ਨਾਂ ਜੀ ਤੁਹਾਡਾ?
ਕਾਰਤਿਕ ਗਰਗ।
ਗਰਗ ਸਾਹਿਬ, ਕੀ ਹੋਇਆ ਸਾਰਾ ਘਟਨਾਕ੍ਰਮ ਦੱਸੋ।
ਮੈਂ ਤੇ ਮੇਰੇ ਨਾਲ ਇੱਕ ਪਾਰਟਨਰ ਹੈ ਹੀਨੂ ਗੋਇਲ ਜੀ, ਅਸੀਂ ਦੋ ਜਣੇ ਇੱਥੇ ਕੰਮ ਕਰ ਰਹੇ ਹਾਂ ਜੀ। ਉਹਨਾਂ ਦੇ ਫਾਦਰ ਸਾਹਿਬ ਸੀਗੇ, ਉਹ ਇੱਥੇ ਬੈਠੇ ਸੀਗੇ ਤੇ ਮੈਂ ਸਾਹਮਣੇ ਗੱਡੀ ਸਹੀ ਕਰਵਾ ਰਿਹਾ ਸੀਗਾ ਜੀ, ਤੇ ਕੁਛ ਸਮਾਨ ਦੀ ਲੋੜ ਪੈ ਗਈ ਸੀ ਬਾਜ਼ਾਰ ਦੇ ਵਿੱਚੋਂ। ਸਮਾਨ ਲੈਣ ਲਈ ਮੈਂ ਵੀਰੇ ਨੂੰ ਫੋਨ ਕੀਤਾ ਕਿ ਮੈਂ ਕਿਹਾ ਵੀਰੇ ਸਮਾਨ ਲੈ ਕੇ ਤੁਸੀਂ ਬਾਜ਼ਾਰ ਦੇ ਵਿੱਚ ਲੈ ਆਓ, ਤੇ ਉਹ ਸਮਾਨ ਲੈਣ ਗਏ ਤੇ ਇੰਨੇ ਦੇ ਵਿੱਚ ਹੀ ਮੈਨੂੰ ਪੰਜ ਮਿੰਟਾਂ ਬਾਅਦ ਉਹਨਾਂ ਦਾ ਫੋਨ ਆਇਆ ਅੰਕਲ ਦਾ ਕਿ ਇੱਥੇ ਚੋਰੀ ਹੋ ਚੁੱਕੀ ਹੈ ਤੇ ਆ ਜਾਓ। ਮੈਂ ਜਦੋਂ ਇੱਥੇ ਆਇਆ ਤਾਂ ਉਹਨਾਂ ਦੇ ਸੱਟਾਂ ਵੱਜੀਆਂ ਸੀ ਹੱਥ 'ਤੇ, ਇੱਥੇ ਖੂਨ ਸੀਗਾ। ਉਹਨਾਂ ਨੂੰ ਤਿੰਨ ਬੰਦੇ ਮੋਟਰਸਾਈਕਲ 'ਤੇ ਆਏ, ਉਹ ਆ ਕੇ ਉਹਨਾਂ ਨੇ ਕਿਹਾ ਕਿ ਸਮਾਨ ਦੇ ਦਿਓ, ਮੂੰਹ ਲਪੇਟੇ ਹੋਏ ਸੀ ਉਹਨਾਂ ਦੇ ਜੀ। ਉਹ ਕਹਿੰਦੇ ਸਮਾਨ ਦੇ ਦਿਓ, ਕਹਿੰਦੇ ਕੀ ਸਮਾਨ ਦੇਣਾ, ਇੰਨੇ 'ਚ ਹੀ ਉਹਨਾਂ ਨੇ ਪਿਸਟਲ ਕੱਢ ਲਈ ਜੀ। ਉਹ ਕਹਿੰਦੇ ਜੋ ਕੁਛ ਹੈਗਾ ਦੇ ਦਿਓ। ਉਹ ਜਦੋਂ ਇੱਥੇ ਇੱਥੇ ਬੈਠੇ ਸੀ ਕੁਰਸੀ 'ਤੇ, ਉਹ ਇੱਥੇ ਕੁਰਸੀ 'ਤੇ ਬੈਠ ਕੇ ਇੱਧਰ ਨੂੰ ਚੱਲਣ ਲੱਗੇ। ਉਹ ਦੇਖੋ ਤੁਹਾਡੇ ਸਾਹਮਣੇ ਉਹ ਜੀ ਠੰਡਾ ਪਿਆ, ਉੱਥੇ ਇਹਨਾਂ ਨੂੰ ਧੱਕਾ ਮਾਰਤਾ ਜੀ। ਧੱਕਾ ਮਾਰ ਕੇ ਉੱਥੇ ਇਹਨਾਂ ਨੂੰ ਦਬੋਚ ਲਿਆ ਗਿਆ। ਉੱਤੋਂ ਇੱਕ ਬੰਦੇ ਹੋਰ ਆਏ, ਉਹਨਾਂ ਨੇ ਆ ਕੇ ਗੱਲੇ 'ਚੋਂ ਜੋ ਵੀ ਰਾਸ਼ੀ ਸੀਗੀ ਉਹਨਾਂ ਨੇ ਕੱਢ ਕੇ ਤੇ ਉਦੋਂ ਬਾਅਦ ਉਹ ਭੱਜ ਕੇ ਚਲੇ ਗਏ ਜੀ। ਉਦੋਂ ਇਲਾਵਾ ਉਹਨਾਂ ਨੇ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਕੀਤਾ। ਪਰ ਦਿਨ ਦਿਹਾੜੇ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਵੇ ਜੀ ਤੇ ਬਾਜ਼ਾਰ 'ਚ ਬੈਠੇ ਹੋਈਏ ਆਪਾਂ ਤੇ ਚੋਰੀਆਂ ਹੋਣ ਲੱਗ ਜਾਣ। ਅੱਜ ਕੱਲ੍ਹ ਬੰਦਾ ਕਿਤੇ ਸੇਫ ਨਹੀਂ। ਮੰਡੀ ਦੇ ਵਿੱਚ ਇਹ ਹਫ਼ਤੇ ਦੀ ਚੌਥੀ ਚੋਰੀ ਹੈ ਜੀ। ਤੁਸੀਂ ਆਪ ਲਾ ਲਓ, ਪਹਿਲਾਂ ਨੰਦੇ ਕੇ ਹੋ ਗਈ ਇੱਕ, ਉੱਥੇ ਮਥੂਟ ਫਾਈਨਾਂਸ ਕਾਲ ਹੋ ਗਈ, ਸੱਤੇ ਪੰਸਾਰੀ ਕੇ। ਤੁਸੀਂ ਦੱਸੋ ਕਿੱਥੇ ਕਿੱਥੇ ਬੰਦਾ ਬਚੂਗਾ ਜੀ? ਇਹ ਹੁਣ ਕੀ ਕਰੀਏ ਅਸੀਂ ਜੀ? ਸਰਕਾਰ ਨੂੰ ਕੋਈ ਐਕਸ਼ਨ ਨਾ ਕੋਈ ਸਰਕਾਰ ਐਕਸ਼ਨ ਲੈ ਰਹੀ ਹੈ। ਇੰਨੀਆਂ ਚੋਰੀਆਂ ਹੋਣ ਦੇ ਬਾਵਜੂਦ ਨਾ ਕੋਈ ਬੰਦੇ ਫੜ ਰਹੀ ਹੈ ਹਜੇ, ਨਾ ਕੋਈ ਸਾਹਮਣੇ ਆਇਆ ਜੀ।
ਪਹਿਲਾਂ ਵਾਲੇ ਤਾਂ ਹਲੇ ਫੜੇ ਨਹੀਂ ਜਾਂਦੇ, ਨਵੀਂ ਵਾਰਦਾਤ ਹੋਰ ਹੋ ਜਾਂਦੀ ਹੈ।
ਉਹੀ ਆ ਸਰ, ਡੇਲੀ ਅਸੀਂ ਆਪ ਪਰਸੋਂ ਉੱਦਣ ਉਹ ਵੀ ਆਪਣੇ ਦੋਸਤ ਗਏ ਜਿਹੜੇ ਇਹਨਾਂ ਦੇ ਪਹਿਲਾਂ ਚੋਰੀ ਹੋਈ ਸੀ, ਉਹਨਾਂ ਕੋਲੇ ਅੰਕਲ ਕੋਲੇ ਬੈਠੇ, ਉਹ ਹਜੇ ਅੰਦਰ ਹੀ ਗਏ ਸੀਗੇ। ਪੰਜ ਮਿੰਟਾਂ ਬਾਅਦ ਖਬਰ ਆਈ ਕਿ ਉਹਨਾਂ ਦੇ ਬੇਟੇ ਤੋਂ ਆਏ ਤੇ ਚੋਰ ਗੰਨ ਦੀ ਨੋਕ 'ਤੇ ਉਹਨਾਂ ਦੇ ਜੋ ਪੈਸੇ ਸੀ ਲੈ ਗਏ। ਉਹੀ ਵਾਰਦਾਤ ਇੱਥੇ ਹੋਈ ਹੈ ਸੇਮ ਜੀ। ਕਿੰਨੀਆਂ ਕੁ ਹੋਣਗੀਆਂ? ਇਹ ਕੋਈ ਸਾਡੀ ਸਿਕਿਉਰਿਟੀ ਹੈਗੀ ਹੈ? ਕੋਈ ਸਰਕਾਰ ਦਾ ਇਹਨਾਂ ਵਿਰੁੱਧ ਧਿਆਨ ਹੈਗਾ ਜਾਂ ਨਹੀਂ? ਕੀ ਅਸੀਂ ਕਰੀਏ ਵੀ ਸੇਫ ਅਸੀਂ ਦੁਕਾਨਾਂ ਬੰਦ ਕਰਕੇ ਘਰੇ ਬੈਠ ਜਾਈਏ ਜਾਂ ਕੀ ਮਤਲਬ? ਪ੍ਰਸ਼ਾਸਨ ਕੋਈ ਸੁਣ ਹੀ ਨਹੀਂ ਰਿਹਾ, ਕੋਈ ਆਵਾਜ਼ ਹੀ ਨਹੀਂ ਉਠਾ ਰਿਹਾ ਸਰ।
ਜਦੋਂ ਇੱਕ ਪਾਸੇ ਕਹਿੰਦੇ ਆ ਵੀ ਪੰਜਾਬ 'ਚ ਵਪਾਰ ਹੋਣਾ ਚਾਹੀਦਾ ਹੈ, ਪੰਜਾਬ ਤਰੱਕੀ ਕਰਨੀ ਚਾਹੀਦੀ ਹੈ, ਪਰ ਪੰਜਾਬ ਦਾ ਜਿਹੜਾ ਵਪਾਰੀ ਹੈ, ਛੋਟਾ ਵਪਾਰੀ, ਆਮ ਕਰਿਆਨੇ ਦੇ ਦੁਕਾਨਦਾਰ ਦੇ ਇਹ ਹਾਲਾਤ ਹੈ, ਤੇ ਫਿਰ ਵੱਡਿਆਂ ਤੋਂ ਤਾਂ ਬਹੁਤ ਡਰ ਹੋ ਗਿਆ ਹੋਣਾ ਵੀ ਉਹ ਤਾਂ ਪੰਜਾਬ ਛੱਡਣ ਦੀ ਸੋਚ ਰਹੇ ਆ ਬਹੁਤ ਸਾਰੇ ਵਪਾਰੀ ਤਾਂ।
ਸਰ, ਸਟਾਫ ਬਾਹਰ ਜਾਣ ਦੀ ਸੋਚ ਰਹੀ ਸੀ, ਪਰ ਫਾਦਰ ਸਾਹਿਬ ਕਹਿੰਦੇ ਨਹੀਂ ਚਲੋ ਇੱਥੇ ਆਪਾਂ ਕਰਦੇ ਹਾਂ ਕੰਮ। ਹੁਣ ਜੋ ਇੱਥੇ ਕੰਮ ਕਰਨ ਲੱਗਿਆ ਤਾਂ ਇੱਥੇ ਹੁਣ ਆਹ ਕੁਛ ਹੋ ਰਿਹਾ, ਤਾਂ ਅਸੀਂ ਦੱਸੋ ਕਿੱਧਰ ਜਾਈਏ, ਕੀ ਕਰੀਏ ਜੀ? ਅਸੀਂ ਕਿਤੇ ਸੇਫ ਹੀ ਹੈ ਨਹੀਂ ਜੀ, ਕੋਈ ਸੇਫ ਹੈ ਨਹੀਂ। ਨਸ਼ਿਆਂ ਵਿਰੁੱਧ ਹੁਣ ਆ ਕੇ ਕੋਈ ਨਸ਼ੇੜੀ ਹੈ ਕੀ ਹੈ, ਹੁਣ ਗੰਨ ਦੀ ਨੋਕ 'ਤੇ ਹੁਣ ਤੁਸੀਂ ਐਂ ਦੱਸੋ ਕਿ ਪੰਜਾਹ ਸਾਲ ਦੇ ਬਜ਼ੁਰਗ ਹੈ ਜੀ, ਉਹਨਾਂ ਦੇ ਗੋਲੀ ਚਲਾ ਜਾਂਦੇ ਕਰ ਜਾਂਦੇ, ਅਸੀਂ ਕਿੱਥੇ ਜਾਂਦੇ, ਕੀ ਕਰਦੇ? ਅਸੀਂ ਕੋਈ ਸੇਫ ਨਹੀਂ ਹੈਗੇ ਜੀ, ਦੱਸੋ।
ਇੱਕ ਸ਼ਰੇਆਮ ਅਸਲਾ ਹੋਣਾ ਕਿਸੇ ਕੋਲੇ, ਉਹ ਐਂ ਸੜਕਾਂ ਤੇ ਫਿਰਦੇ ਹੋਣਾ ਦਿਨ ਦਿਹਾੜੇ, ਉਹਨਾਂ ਦੇ ਐਡੇ ਹੌਸਲੇ ਬੁਲੰਦ ਆ, ਉਹਨਾਂ ਨੂੰ ਲੱਗਦਾ ਨਹੀਂ ਵੀ ਡਰ ਹੋਊਗਾ ਪੁਲਿਸ ਦਾ, ਕਾਨੂੰਨ ਦਾ ਕੋਈ ਡਰ ਨਾਮ ਦੀ ਚੀਜ਼ ਤਾਂ ਨਹੀਂ ਹੈਗੀ ਅੱਜ ਦੇ ਟਾਈਮ?
ਸਰ ਜੇ ਡਰ ਹੁੰਦਾ ਤਾਂ ਤੁਸੀਂ ਆਪ ਸਮਝੋ ਦਿਨ ਦਿਹਾੜੇ ਇਹੋ ਜਿਹਾ ਕੁਛ ਹੋ ਸਕਦਾ। ਉੱਧਰ ਸਾਹਮਣੇ ਦਸ ਬੰਦੇ ਖੜ੍ਹੇ ਸੀਗੇ ਜੀ ਮੌਕੇ ਦੇ ਵਾਰਦਾਤ 'ਤੇ, ਇੱਥੇ ਪਿੱਛੇ ਆਪਣੇ ਬੰਦੇ ਸੀਗੇ ਨਾਲ ਸੀਗੇ, ਉਹ ਇੱਕੋ ਦਮ ਜਦੋਂ ਆਏ ਉਹਨਾਂ ਨੇ ਦੇਖਿਆ ਕੋਈ ਨਹੀਂ, ਉਸ ਗੰਨ ਨੂੰ ਦੇਖ ਕੇ ਕੋਈ ਨੇੜੇ ਆਇਆ ਨਹੀਂ ਜੀ। ਅਗਲਾ ਕਹਿੰਦਾ ਕਿ ਤੁਸੀਂ ਆਪ ਸਮਝੋ ਕਿ ਪਿਸਤੌਲ ਨੂੰ ਵੇਖ ਅਗਲਾ ਸਾਡੇ ਨਾਲ ਚਲਾ ਦੇ, ਆਪਾਂ ਲੈਣਾ ਕੀ ਹੈ। ਤਾਂ ਕਰਕੇ ਹੁਣ ਦੱਸੋ ਕਿੱਥੇ ਜਾਈਏ ਜੀ, ਕੀ ਕਰੀਏ?
ਸ਼- ਸ਼ਰੇਆਮ ਉਹਨਾਂ ਨੇ ਗੰਨ ਵਿਖਾਈ, ਸ਼ਰੇਆਮ।
ਸ਼ਰੇਆਮ ਇਹ ਤਾਂ ਗੰਦ ਦਿਖਾਈ ਹੈ ਜੀ। ਆਹ ਬੰਦੇ ਖੜੇ ਆ, ਆਹ ਕੋਲੇ ਮੌਕੇ ਵਾਰਦਾਤ ਤੇ ਮੌਜੂਦ ਸੀਗੇ ਭਾਈ ਸਾਹਿਬ, ਇਹਨਾਂ ਨੂੰ ਵੀ ਪੁੱਛ ਸਕਦੇ ਹੋ ਤੁਸੀਂ। ਆਹ ਖੜੇ ਸੀ ਸਾਰੇ ਮੌਕੇ ਤੇ।
ਮੌਕੇ ਤੇ ਹਾਜ਼ਰ ਸੀ ਅ, ਤੁਸੀਂ ਵੀਰੇ ਜਦੋਂ?
हाँ, वो नहीं, इतनी खड़ा था, लेकिन हमको पंजाबी नहीं आता है, राजस्थानी बंदे।
हाँ, कोई नहीं, राजस्थानी में बताओ।
हाँ, मैं इधर खड़ा था तो एक बंदा है ना, मैं हम तो आ रहा था अंदर से, अंदर से आया तो एक बंदा इधर पहले अंकल को इधर से इधर से पकड़ा, इधर से, हाँ, इधर से पकड़ा अंकल को, इधर से पकड़ के ऐसे धक्का मारा तो अं- अंकल इधर गिर गया।
इधर आ जाओ।
इधर गिर के फिर उधर से जाके बाहर फिर धक्का मारा तो उधर गिर गया, उधर गिर गया। फिर गन निकाला, गन निकाला, बोला गोली मारेगा। जितनी देर में मैं इधर आ गया, इधर आया तो मेरे को दूसरा बंदा मोटरसाइकिल वाला बोलता है कि आ जाओ आ जाओ यार, बंदा आ गया, फिर मुश्किल हो जाएगा, मुश्किल हो जाएगा। फिर वो
अच्छा, उसने बोला मैं नहीं तो गोली मारूंगा।
हाँ, क्या गोली मारूंगा। फिर वो भाग गया दौड़ के, इधर इधर की तरफ गया।
ਹੋਰ ਵੀ ਬਾਈ ਦੱਸ। ਬਾਈ ਜੀ, ਪੰਜਾਬ 'ਚ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ। ਲੋਕ ਸ਼ਰੇਆਮ ਇਸ ਤਰੀਕੇ ਨਾਲ ਗੰਨ ਲੈ ਲੈ ਕੇ ਗੁੰਡਾ ਅਨਸਰ ਆਮ ਛੋਟੇ ਦੁਕਾਨਦਾਰ ਨੂੰ ਵੀ ਨਹੀਂ ਬਖਸ਼ਦੇ। ਅ, ਹੈ ਲੱਗਦਾ ਵੀ ਕੋਈ ਸੇਫਟੀ ਵਾਲਾ ਮਾਹੌਲ ਹੈ?
ਸੇਫਟੀ ਵਾਲਾ ਤਾਂ ਕਿਹੜਾ ਜੀ, ਹੁਣ ਦੇਖ ਲਓ ਤੁਸੀਂ, ਦਿਨ ਦਿਹਾੜੇ ਗਿਆਰਾਂ ਪੰਜਾਹ ਦਾ ਟਾਈਮ ਹੈਗਾ, ਐਡੀ ਵਾਰਦਾਤ ਕਰਕੇ ਤੇ ਤੁਰ ਗਏ ਹੈਗੇ ਹੁਣ।
ਚਿੱਟੇ ਦਿਨ 'ਚ ਇਹੋ ਜਿਹੀ ਵਾਰਦਾਤ ਹੋਣਾ ਬਹੁਤ ਵ- ਵ- ਪੂਰੇ ਪਹਿਲਾਂ ਵੀ ਹਨਾ ਬਾਜ਼ਾਰ 'ਚ ਚਾਰ ਚੋਰੀਆਂ ਹੋ ਚੁੱਕੀਆਂ, ਉਹੀ ਗੰਨ ਦੀ ਅ, ਨੋਕ ਤੇ ਹੀ ਹੋ ਚੁੱਕੀਆਂ। ਪੁਲਿਸ ਤਾਂ ਮੈਨੂੰ ਲੱਗਦਾ ਸਿਰਫ ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਲ- ਲੱਭੀ ਜਾਂਦੇ ਰਹਿੰਦੇ ਆ, ਕੋਈ ਲੱਭਦਾ ਤਾਂ ਨਹੀਂ ਲੱਭਿਆ ਅੱਜ ਤੱਕ ਕੋਈ।
ਦੇਖੋ ਜੀ, ਹੁਣ ਇਹ ਤਾਂ ਉਹਨਾਂ ਨੂੰ ਪਤਾ ਹੈਗਾ ਲੱਭਣ ਵਾਲਿਆਂ ਨੂੰ, ਹੁਣ ਪੁੱਛਾਂਗੇ ਉਹਨਾਂ ਨੂੰ ਸਾਰਿਆਂ ਨੂੰ, ਹੁਣ ਜਾਂਦੇ ਆ ਸਾਰੇ ਇਕੱਠੇ ਹੋ ਕੇ ਉਹਨਾਂ ਕੋਲੇ।
ਬਿਲਕੁਲ। ਜੋਨੀ ਬਈ, ਇਹ ਤੁਸੀਂ ਨਗਰ ਸੁਧਾਰ ਕਮੇਟੀ ਦੇ ਵੀ ਹਨਾ ਮੈਂਬਰ ਹੋ, ਪ੍ਰੈਜ਼ੀਡੈਂਟ ਹੈ, ਤੇ ਜੈਤੋ ਦੇ ਹਾਲਾਤ ਕਿਵੇਂ ਵੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ?
ਚਿੱਟੇ ਦਿਨ 'ਚ ਚਿੱਟੇ ਵਾਲੇ ਬੰਦੇ ਇਹੋ ਜਿਹੀਆਂ ਵਾਰਦਾਤਾਂ ਕਰਨਗੇ, ਵਪਾਰੀ ਵਰਗ ਕਰੂਗਾ ਕੀ?
ਹੂੰ। ਹੂੰ ਹੂੰ
ਇੱਕ ਵਾਰ ਸਰਕਾਰ ਕਹਿੰਦੇ ਤੁਹਾਨੂੰ ਸਪੋਰਟ ਕਰਦੇ ਆ, ਤੁਸੀਂ ਦੁਕਾਨਦਾਰੀ ਕਰੋ, ਸਿਕਿਉਰਿਟੀ ਜ਼ਿੰਮੇਵਾਰੀ ਸਾਡੀ ਹੈ।
ਹੂੰ।
ਮੈਂ ਵੀ ਇੱਕ ਛੋਟਾ ਦੁਕਾਨਦਾਰੀ ਹੈ ਜੀ, ਇਹਨਾਂ ਨੇ ਹਜੇ ਫਰੈਸ਼ ਦੁਕਾਨ ਕੀਤੀ ਹੈ, ਮੇਰੇ ਹਿਸਾਬ ਨਾਲ ਮਹੀਨਾ ਕੁ ਜੇ ਹੋਇਆ ਇਹਨਾਂ ਨੂੰ, ਤੇ ਜੇ ਅਜੇ ਛੇ ਸੌ ਰੁਪਏ ਲੁੱਟ ਜਾਂ ਹਜ਼ਾਰ ਹਜ਼ਾਰ ਰੁਪਏ ਲੁੱਟਾਂ ਕਰਨ ਵਾਲੇ ਸਾਡੇ ਕੋਲ ਦੁਕਾਨ ਤੇ ਪਹੁੰਚਣਗੇ ਤਾਂ ਸਾਡਾ ਮਨੋਬਲ ਕਿੱਥੇ ਜਾਊਗਾ ਜੀ?
ਹੂੰ। ਹੂੰ। ਹੂੰ।
ਅਸੀਂ ਲੱਖਾਂ ਰੁਪਏ, ਕਰੋੜ ਰੁਪਏ ਕਿਵੇਂ ਲਾਵਾਂਗੇ? ਸਰਕਾਰ ਤੋਂ ਸਾਡੀ ਇੱਕੋ ਹੀ ਮੰਗ ਹੈ, ਆਪਦੀਆਂ ਸਿਕਿਉਰਟੀਆਂ ਘਟਾ ਕੇ, ਠੀਕ ਹੈ, ਲੋਕਾਂ ਦੀ ਸਿਕਿਉਰਿਟੀ ਕੰਨੀ ਧਿਆਨ ਦਿਓ।
ਹੂੰ। ਹੂੰ।
ਸਾਡੇ ਕੋਲ ਇੱਥੇ ਕੋਈ ਨਾਕਾ ਨਹੀਂ ਇਸ ਏਰੀਏ 'ਚ, ਮੁਕਤਸਰ ਰੋਡ ਤੇ ਬਿਨਾਂ ਨੰਬਰ ਪਲੇਟਾਂ ਤੋਂ, ਬਲੈਕ ਨੰਬਰ ਪਲੇਟਾਂ ਲੰਘਦੇ ਆ ਉੱਥੋਂ ਦੀ, ਮੂੰਹ ਢੱਕ ਕੇ ਲੰਘਦੇ ਆ। ਕੀ ਹੁਣ ਕਰੋਨਾ ਕਾਲ ਚੱਲੀ ਜਾਂਦਾ?
ਹੂੰ
ਕਰੋਨਾ ਕਾਲ ਵਿੱਚ ਆਪਾਂ ਕਹਿੰਦੇ ਮੂੰਹ ਢੱਕਣਾ ਹੈ, ਠੀਕ ਹੈ।
ਹੂੰ
ਹੁਣ ਤਿੰਨ ਬੰਦੇ ਇੱਕ ਮੋਟਰਸਾਈਕਲ ਬੈਠ ਕੇ ਆਏ ਜੀ, ਸਵਾਰੀ ਦੀ ਕੋਈ ਟਰੇਸ ਤੁਸੀਂ ਟਰੇਸ ਨਹੀਂ ਕਰ ਸਕਦੇ ਨੰਬਰ ਉਹਦਾ ਵੀ ਕਿਹੜੇ ਨੰਬਰ ਤੋਂ ਆਏ ਆ ਉਹ, ਨਾ ਉਹਨਾਂ ਦਾ ਕੋਈ ਮੂੰਹ ਦੀ ਸ਼ਨਾਖਤ ਹੋ ਰਹੀ ਹੈ। ਸਾਡੇ ਕੈਮਰੇ ਲੱਗੇ ਕੀ ਕਰਨਗੇ ਉੱਥੇ?
ਹੂੰ।
ਸਰਕਾਰ ਕਹਿੰਦੀ ਕੈਮਰੇ ਲਾਓ ਵੱਧ ਤੋਂ ਵੱਧ, ਕੈਮਰੇ ਲਾ ਲਾਂਗੇ, ਪਰ ਉਹਦੀ ਸ਼ਨਾਖਤ ਤੁਸੀਂ ਕਿਵੇਂ ਕਰੋਗੇ?
ਤੇ ਕੈਮਰਾ ਪਿਸਤੌਲ ਦੀ ਗੋਲੀ ਤਾਂ ਨਹੀਂ ਰੋਕਦਾ।
ਹਾਂ, ਉਹ ਨਹੀਂ ਰੁਕ ਸਕਦੀ ਨਾ, ਪਰ ਗੱਲ ਆ ਵੀ ਜੇ ਪੰਜ ਚਾਰ ਸੌ ਰੁਪਏ ਪਿੱਛੇ ਜੇ ਬੰਦੇ ਦੀ ਜਾਨ ਚਲੀ ਜਾਂਦੀ ਹੈ, ਉਹਦਾ ਵਪਾਰ ਵਧੂਗਾ ਅਗਾਂਹ ਜਾ ਕੇ, ਉਹਦਾ ਪਰਿਵਾਰ ਵੀ ਕੰਮ ਕਰਨ ਦੀ ਸੋਚ ਨਹੀਂ ਸਕਦਾ ਜੀ ਉਹ। ਪਰ ਹਾਲਾਤ ਏਡੇ ਮਾੜੇ ਹੋਏ ਪਏ ਆ। ਅਸੀਂ ਇਹ ਗੱਲ ਕਹਿੰਦੇ ਆਪ ਦੀ ਸਿਕਿਉਰਿਟੀ ਨੂੰ ਘਟਾਓ, ਜਿੱਥੇ ਤੁਹਾਨੂੰ ਨਹੀਂ ਲੋੜ ਕਿ ਨਾ ਸਿਕਿਉਰਿਟੀ ਲਾਓ, ਲੋਕਾਂ ਵਾਸਤੇ ਸਿਕਿਉਰਿਟੀ ਲਾਓ।
ਵਹੀਕਲਾਂ ਦੀ ਸ਼ਨਾਖਤ ਕਰੋ। ਚਲਾਨ ਕੱਟਣ ਨਾਲੋਂ ਚਲਾਨ ਕੱਟਣ ਨਾਲੋਂ ਬਿਹਤਰ ਸਾਡੀ ਇਹ ਚੀਜ਼ ਹੈ ਕਿ ਸਾਡੀ ਪਹਿਲਾਂ ਸਿਕਿਉਰਿਟੀ ਵਾਲੇ ਆਇਡੈਂਟੀਫਾਈ ਕਰੀਏ ਸਭ।
ਪੁਲਿਸ ਵੀ ਹੁਣ ਮੈਨੂੰ ਲੱਗਦਾ ਸਿਰਫ ਚਲਾਨ ਕੱਟਣ ਜੋਗੀ ਰਹਿ ਗਈ, ਹੋਰ ਉਹਨਾਂ ਨੂੰ ਹੋਰ ਤਾਂ ਕੋਈ ਹੈ।
ਮੈਂ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਨਾ ਜੀ, ਸਾਨੂੰ ਅਸੀਂ ਨਾਕਾ ਲਵਾ ਇਕੱਲਾ ਚਲਾਨ ਨਹੀਂ ਕਟਾਉਣਾਗਾ। ਅਸੀਂ ਕਹਿੰਦਾ ਚਲਾਨ ਕੱਟੋ, ਜੇ ਕੋਈ ਸ਼ਰਾਰਤੀ ਅਨਸਰ ਹੈਗਾ ਜਾਂ ਤੁਹਾਨੂੰ ਕੋਈ ਮਾੜੇ ਪੇਪਰ ਵਾਲਾ ਮਿਲਦਾ ਵਿੱਚ, ਉਹਨੂੰ ਦੱਸੋ ਭਾਈ ਉਹਦੀ ਸ਼ਨਾਖਤ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਉਹਦੀ ਸ਼ਨਾਖਤ ਵਹੀਕਲ ਹੀ ਹੋਣੀ ਜ਼ਰੂਰੀ ਹੈ, ਫਿਰ ਦੂਜੀ ਪਾਸੇ ਬੰਦੇ ਦੀ ਸ਼ਨਾਖਤ ਹੋਣੀ ਜ਼ਰੂਰੀ ਹੈ, ਉਹ ਤੋਂ ਬਾਅਦ ਚਲਾਨ ਬਣਦਾ। ਜੇ ਆਪਾਂ ਹੁਣ ਸਾਡੇ ਡਰ ਦਾ ਮਾਹੌਲ ਪੈਦਾ ਕਰੀਏ, ਅਸੀਂ ਇੱਥੇ ਨਾਕਾ ਲਵਾ ਲਈਏ ਆਪਦੇ ਵੱਲੋਂ ਕਹਿ ਕੇ, ਉਹ ਤੋਂ ਬਾਅਦ ਅਸੀਂ ਚਲਾਨ ਕਟਾਉਣ ਲੱਗ ਜਾਈਏ ਇੱਥੇ, ਤੇ ਸਾਡੇ ਕੋਲ ਦੁਕਾਨਦਾਰ ਫੇਰ ਨਹੀਂ ਗਾਂਹ ਗਾਹਕ ਜਾਂਦਾ ਦੁਕਾਨ ਕੋਲੇ। ਉਹ ਇੱਕ ਡਰ ਬਣ ਗਿਆ ਨਾ ਜੀ। ਉਹ ਇਕੱਲੀ ਸਰਕਾਰ ਦੀ ਖਾਨਾ ਪੂਰਤੀ ਹੋ ਗਈ ਉਹ, ਪਰ ਸਾਡੀ ਸਿਕਿਉਰਿਟੀ ਕਿੱਥੇ ਬਣੀ ਉਹ?
ਸਿਕਿਉਰਿਟੀ ਦੀ ਗੱਲ ਕਰਦੇ ਹਾਂ ਤਾਂ ਲੀਡਰਾਂ ਦੇ ਨਾਲ, ਇੰਨੀਆਂ ਮੰਤਰੀਆਂ ਦੇ ਨਾਲ, ਸਾਬਕਾ ਮੰਤਰੀਆਂ ਦੇ ਨਾਲ ਇੰਨੇ ਇੰਨੀ ਪੁਲਿਸ ਘੁੰਮੀ ਜਾਂਦੀ ਹੈ, ਇੰਨੇ ਇੰਨੇ ਅਸਲਾ, ਇੰਨੇ ਇੰਨੇ ਜਿਹੜੇ ਅਮਲਾ, ਸਰਕਾਰੀ ਅਮਲਾ ਉਹ ਘੁੰਮੀ ਜਾਂਦਾ। ਤੇ ਕੀ ਲੱਗਦਾ ਨਹੀਂ ਵੀ ਜੇਕਰ ਉਹ ਸੁਰੱਖਿਅਤ ਮਾਹੌਲ ਹੀ ਪੈਦਾ ਕਰ ਦੇਣ ਤੇ ਉਹਨਾਂ ਦੀ ਉਹ ਉਹਨਾਂ ਦੀ ਸਿਕਿਉਰਿਟੀ ਵੀ ਘਟ ਜੂਗੀ?
ਬਿਲਕੁਲ, ਇਹ ਇਹੀ ਦਾ ਫਰਕ ਹੈ ਨਾ ਜੀ। ਅਸੀਂ ਇਹ ਗੱਲ ਕਹਿੰਦੇ, ਜੇ ਤੁਸੀਂ ਕਹਿੰਦੇ ਸਾਡੇ ਕੋਲ ਨਫਰੀ ਥੋੜ੍ਹੀ ਹੈ, ਠੀਕ ਹੈ, ਉਹ ਨਫਰੀ ਤੁਹਾਡੇ ਪਿੱਛੇ ਕਿਉਂ ਹੈ?
ਨਹੀਂ, ਇਕੱਲਾ ਖਤਰਾ ਉਹਨਾਂ ਨੂੰ ਹੀ ਹੈ ਬਸ। ਨਾਲੇ
ਉਹੀ ਤਾਂ ਮੈਂ ਗੱਲ ਕਰਨਾ, ਜਿਹੜੇ ਤੁਹਾਨੂੰ ਵਪਾਰ ਚੱਲਣਾ ਹੈ, ਜਿਹੜਾ ਦੇਸ਼ ਦਾ ਸਿਸਟਮ ਚਲਾਉਣਾ ਇਕਨੋਮੀ ਲੈਵਲ ਦਾ, ਉਹ ਇੱਕ ਗਰਾਊਂਡ ਲੈਵਲ ਤੋਂ ਜਿਹੜਾ ਬੰਦਾ ਕੰਮ ਕਰਦਾ ਉਸ ਲੈਵਲ ਤੋਂ ਲੈ ਕੇ ਹਾਈਐਸਟ ਜਿਹੜਾ ਬੰਦਾ ਇਕਨੋਮੀ 'ਚ ਕੰਮ ਕਰਦਾ ਨਾ, ਉਹਦੇ ਨਾਲ ਚੱਲਦਾ ਉਹ। ਉਹ ਇਕੱਲੇ ਲੀਡਰ ਮਗਰ ਸਿਕਿਉਰਿਟੀ ਨਾਲ ਨਹੀਂ ਚੱਲਦਾ ਗਾ। ਉਹਨੂੰ ਸਿਕਿਉਰਿਟੀ ਘਟਾਓ, ਲੋਕਾਂ ਨਾਲ ਸਿਕਿਉਰਿਟੀ ਰੱਖੋ ਉਹ, ਤਾਂ ਕਿ ਉਹਨਾਂ ਦਾ ਮਨੋਬਲ ਵਧੇ, ਵਪਾਰ ਤੁਹਾਡਾ ਵਧੇ, ਤੁਹਾਨੂੰ ਉਹਦਾ ਫਾਇਦਾ ਹੋਊਗਾ। ਉਹੀ ਜਿਹੜੀ ਸਾਡੀ ਇਕਨੋਮੀ ਵੱਧਦੀ ਹੈ ਨਾ, ਉਹ ਸਾਨੂੰ ਸਾਡੀ ਡਿਵੈਲਪਮੈਂਟ 'ਚ ਫਾਇਦਾ ਕਰਦੀ ਹੈ।
ਪੰਜਾਬ 'ਚ ਪੰਜਾਬ ਸਰਕਾਰ ਵੀ ਬਿਆਨ ਵੀ ਦਿੰਦੀ ਹੈ ਵੀ ਅਸੀਂ ਪੰਜਾਬ 'ਚ ਇਨਵੈਸਟਮੈਂਟ ਲਿਆਉਣੀ ਹੈ। ਇਹਨਾਂ ਹਾਲਾਤਾਂ 'ਚ ਪੰਜਾਬ 'ਚ ਕੋਈ ਇਨਵੈਸਟ ਕਰਨ ਨੂੰ ਤਿਆਰ ਹੈ?
ਨਹੀਂ ਹੁੰਦਾ ਜੀ। ਆਹ ਹਫ਼ਤਾ ਕੁ ਪਹਿਲੇ ਮੇਰੇ ਹਿਸਾਬ ਨਾਲ ਸਾਡੇ ਗੋਲ ਚੌਂਕ, ਅਸੀਂ ਕਰੀਮ ਕਹਿੰਦੇ ਹਾਂ ਸ਼ਹਿਰ ਦੀ, ਉੱਥੇ ਜਿਹੜੀ ਬੈਠੀ ਹੈ, ਉਹਦੇ ਕੋਲ ਦਿਨ ਦਿਹਾੜੇ ਉੱਥੇ ਵਾਰਦਾਤ ਹੋਈ ਹੈ ਜੀ। ਇੱਕ ਦੋ ਵਾਰਦਾਤ ਹੋਰ ਹੋਈਆਂ। ਮੇਰੇ ਹਿਸਾਬ ਨਾਲ ਪਿਛਲੇ ਪੰਦਰਾਂ ਸਾਡੇ ਕੋਲ ਤਿੰਨ ਕੇ ਚਾਰ ਦਾ ਚਾਰ ਵਾਰਦਾਤਾਂ ਹੋ ਗਈਆਂ। ਚਲੋ ਅਸੀਂ ਕਹਿੰਦੇ ਜੀ ਸ਼ਹਿਰ ਤੋਂ ਇੱਕ ਕਾਰਨਰ ਤੇ ਬੈਠੇ ਹਾਂ, ਪਰ ਸ਼ਹਿਰ ਦੇ ਹਿੱਸਾ ਤਾਂ ਅਸੀਂ ਹੈਗੇ ਆ ਨਾ, ਅਸੀਂ ਵਪਾਰ ਦੇ ਹਿੱਸਾ ਤਾਂ ਬਣਦੇ ਆ ਨਾ। ਮੈਂ ਤਾਂ ਇੱਕ ਸਰਕਾਰ ਸਰਕਾਰ ਨਾਲ ਅਲੱਗ ਚੀਜ਼ ਆ ਗਈ। ਸਾਡੇ ਵਪਾਰੀ ਵਰਗ ਨੂੰ ਇਹ ਬੇਨਤੀ ਕਰਾਂ, ਥੋੜ੍ਹਾ ਸੰਗਠਨ ਕਾਇਮ ਹੈ ਨਹੀਂਗਾ। ਤੁਸੀਂ ਇੱਕ ਸੰਗਠਨ ਜਾ ਕੇ ਕੁਛ ਕੁ ਬੰਦੇ ਪਾ ਕੇ ਰੱਖ ਦਿਓ, ਸਾਰੇ ਵਪਾਰ ਨੂੰ ਨਾਲ ਜੋੜ ਕੇ ਚੱਲੋ, ਸੰਗਠਨ ਕਾਇਮ ਹੋਵੇ। ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ ਨਾ, ਸਰਕਾਰ ਤੋਂ ਅਲੱਗ ਹੋ ਕੇ ਤੁਹਾਡੀ ਸਰਕਾਰ ਚੱਲਣੀ ਚਾਹੀਦੀ ਹੈ ਵੀ ਸਾਡਾ ਵਪਾਰ ਕਿਵੇਂ ਬਚੂਗਾ, ਇਹ ਤੁਹਾਨੂੰ ਫੇਰ ਫਾਇਦਾ ਹੋਣਾ ਇਸ ਗੱਲ ਦਾ।
ਬਿਲਕੁਲ, ਲੀਡਰ ਸਿਰਫ ਆਪਦੀ ਸੁਰੱਖਿਆ ਨੂੰ ਤਰਜੀਹ ਦਿੰਦੇ ਆ, ਆਮ ਨਾਗਰਿਕ ਦੀ ਸੁਰੱਖਿਆ ਨਾ ਤਾਂ ਕਿਸੇ ਲੀਡਰ ਨੂੰ ਪਰਵਾਹ, ਨਾ ਮੌਜੂਦਾ ਸਰਕਾਰ ਨੂੰ ਪਰਵਾਹ ਤੇ ਨਾ ਹੀ ਅੱਜ ਤੱਕ ਜਿਹੜੀਆਂ ਬੀਤ ਗਈਆਂ ਉਹਨਾਂ ਨੂੰ ਪਰਵਾਹ ਰਹੀ। ਲੋਕ ਬਿਲਕੁਲ ਡਰ ਦੇ ਮਾਹੌਲ ਦੇ ਵਿੱਚ, ਖਾਸ ਕਰਕੇ ਜੈਤੋ ਤਾਂ ਡਰ ਦੇ ਮਾਹੌਲ ਦੇ ਵਿੱਚ ਆਮ ਵਪਾਰੀ ਵਰਗ, ਆਮ ਦੁਕਾਨਦਾਰ, ਆਮ ਜਿਹੜਾ ਕੋਈ ਚੱਲਣ ਫਿਰਨ ਵਾਲਾ, ਜਿਹੜਾ ਕੋਈ ਅੱਜ ਅੱਜ ਤਾਂ ਵੀ ਜੇਕਰ ਜਾਂਦਾ ਕੋਈ ਮੋਟਰਸਾਈਕਲ ਤੇ ਵੀ ਵਪਾਰ ਕਰ ਰਿਹਾ, ਉਹ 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 ਵੀ ਉਹਦੇ ਤੋਂ ਵੀ ਖੋਹ ਲੈਂਦੇ ਆ ਨਾ, ਹੂੰ ਲੁੱਟਾਂ ਖੋਹਾਂ।
ਉਹ ਵੀ ਸੇਫ ਨਹੀਂ ਜੀ, ਬਹੁਤ ਥਾਈਂ ਹੋਇਆ। ਜਿਹੜੇ ਛੋਟੇ ਛੋਟੇ ਵਪਾਰ ਦਾ ਵਪਾਰ ਵਾਲੇ ਜਾਂਦੇ ਆ, ਕੋਈ ਰੇਹੜੀਆਂ ਵਾਲੇ ਜਾਂਦੇ ਆ, ਕੋਈ ਮੋਟਰਸਾਈਕਲ ਵਾਲੇ ਜਾਂਦੇ ਆ, ਉਹਨਾਂ ਵਾਲੀ ਹੁੰਦੀ ਹੈ ਜੀ। ਇਹ ਕੋਈ ਅਸੀਂ ਇਹ ਨਹੀਂ ਇਕੱਲੇ ਦੁਕਾਨ ਦਾ, ਜਿਹੜਾ ਦੁਕਾਨ ਸ਼ਟਰ ਦੇ ਵਿੱਚ ਬੈਠਾ ਉਹ ਸਹੀ ਹੈ, ਸੇਫ ਉਹ ਵੀ ਹੈਗੇ, ਸੇਫ ਅਸੀਂ ਵੀ ਹੈ ਨਹੀਂਗੇ। ਪਰ ਗੱਲ ਇਹ ਵੀ ਜਿਹੜੇ ਆਪਾਂ ਕਹਿੰਦੇ ਵੀ ਅਸਲਾ ਲਾਇਸੈਂਸ, ਸਰਕਾਰ ਕਹਿੰਦੀ ਅਸੀਂ ਇੰਨੀ ਫੀਸ ਕਰਤੀ, ਇੰਨੀ ਫੀਸ ਕਰਤੀ, ਕੀ ਹੁਣ ਸਾਰੇ ਦੁਕਾਨਦਾਰਾਂ ਨੂੰ ਅਸਲਾ ਲਾਇਸੈਂਸ ਲੈਣੇ ਪੈਣਗੇ? ਕੀ ਅਸੀਂ ਬਰਾਬਰ ਅਸਲਾ ਚਲਾਈਏ ਵਪਾਰ ਕਰਨ ਵਾਸਤੇ? ਇਹ ਮਤਲਬ ਇਹ ਟ੍ਰੈਂਡ ਗਲਤ ਹੋ ਰਿਹਾ। ਸਰਕਾਰ ਨੂੰ ਸਾਡੀ ਅਪੀਲ ਹੈ, ਵਪਾਰੀ ਵਰਗ ਨੂੰ ਸਿਕਿਉਰ ਕਰੋ, ਚਾਹੇ ਛੋਟਾ ਵਰਗ ਹੈ ਚਾਹੇ ਵੱਡਾ ਵਰਗ ਹੈ।
ਵਪਾਰੀ ਵਪਾਰ ਕਰੇ ਕਿ ਅਸਲੇ ਅ, ਲੋਕ ਵੀ ਗੁੰਡਾ ਅਨਸਰਾਂ ਨਾਲ ਲੜੇ।
ਹਾਂ, ਸਾ ਦੁਕਾਨਦਾਰ ਬੰਦੇ ਦੀ ਟੈਨਸ਼ਨ ਦੁਕਾਨ 'ਚ ਹੋਣੀ ਚਾਹੀਦੀ ਹੈ ਜੀ, ਠੀਕ ਹੈ। ਉਹਨੇ ਥੋੜੀ ਇਕਨੋਮੀ 'ਚ ਹਿੱਸਾ ਪਾਉਣਾ ਹੈ, ਉਹਦੀ ਟੈਨਸ਼ਨ ਉਹਦੇ ਵਪਾਰ 'ਚ ਹੋਣੀ ਚਾਹੀਦੀ ਹੈ, ਠੀਕ ਹੈ। ਤੁਸੀਂ ਹੁਣ ਜੋ ਗੁੰਡਾ ਅਨਸਰ ਤਿਆਰ ਕਰ ਲਓਗੇ, ਤੁਹਾਡੇ ਕੋਲ ਮਾਹੌਲ ਬਹੁਤ ਮਾੜਾ ਕ੍ਰੀਏਟ ਹੋਊਗਾ। ਇਹ ਚੰਗਾ ਨਹੀਂ ਪੰਜਾਬ ਵਾਸਤੇ, ਇਹ ਇਹ ਸਰਕਾਰ ਨੂੰ ਸੋਚਣ ਦੀ ਗੱਲ ਹੈ।
ਸਤਿ ਸ਼੍ਰੀ ਅਕਾਲ ਐਸ ਐਸ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੈਂ ਜੀ ਜਗਮੀਤ ਨੀਟਾ ਬੋਲਦਾ ਜੀ, ਖਾਸ ਪੰਜਾਬੀ ਟੀਵੀ ਤੋਂ।
ਹਾਂਜੀ ਹਾਂਜੀ ਬਾਈ ਜੀ।
ਅ, ਸਰ ਮੈਂ ਖਬਰ ਦਾ ਪੱਖ ਲੈਣਾ ਸੀਗਾ ਜੀ।
ਜੀ।
ਆਪਣੇ ਜਿਹੜੀ ਆਹ ਮੁਕਤਸਰ ਰੋਡ ਤੇ ਚੋਰੀ ਹੋਈ ਹੈ ਨਾ ਜੀ, ਅ, ਪਿਸਤੌਲ ਦੀ ਨੋਕ ਤੇ ਜੀ, ਉਹਦੇ ਬਾਰੇ।
ਹਾਂਜੀ। ਪਿਸਤੌਲ ਨਹੀਂ ਵੀਰ ਜੀ, ਉਹ ਡੰਮੀ ਆ ਉਹ, ਉਹਨਾਂ ਨੇ ਆਪ ਕਲੇਮ ਕੀਤਾ।
ਅੱਛਾ, ਠੀਕ ਹੈ ਜੀ।
ਡੰਮੀ ਵੀ ਨਹੀਂ ਸੀ, ਇਨਫੈਕਟ ਕੋਈ ਉਹੀ ਉਹ ਸੀਗਾ।
ਠੀਕ ਹੈ, ਸਾਨੂੰ ਉਹਨਾਂ ਨੇ ਕਿਹਾ ਵੀ ਪਿਸਤੌਲ ਸੀਗਾ ਜੀ।
ਨਹੀਂ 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 ਨਹੀਂ, ਉਹਨਾਂ ਨੇ ਸਾਨੂੰ ਲਿਖਾਇਆ ਵੀਰ ਜੀ। ਤੁਸੀਂ ਆਪਦੀ ਮਾੜੀ ਜਿਹੀ ਰੀਸਟੇਟ ਕਰ ਲਿਓ। ਅੱਧੇ ਜਿਹੜੇ ਪੱਤਰਕਾਰਾਂ ਨੂੰ ਉਹਨਾਂ ਨੇ ਹੋਰ ਹਿਸਾਬ ਨਾਲ ਵੀ ਦਿੱਤਾ, ਅੱਧਾ ਕਿਸੇ ਹੋਰ ਹਿਸਾਬ ਨਾਲ ਦਿੱਤਾ।
ਠੀਕ ਹੈ ਜੀ।
ਹਾਂਜੀ, ਉਹ ਕਰੀ ਜਾਂਦੇ ਬਾਈ ਜੀ ਕੈਮਰਾ, ਇੱਕ ਸੌ ਰੁਪਏ ਦੀ ਐਲੀਗੇਸ਼ਨ ਹੈਗੀ ਆ ਤੇ ਟੀਮ ਲੱਗੀ ਵੀ ਸਾਡੀ, ਸੀਸੀਟੀਵੀ ਕੈਮਰਾ ਚੈੱਕ ਕਰੀ ਜਾਂਦੀ।
ਠੀਕ ਹੈ ਜੀ। ਠੀਕ ਹੈ ਜੀ ਸਰ।
ਠੀਕ ਠੀਕ।
ਓਕੇ ਜੀ, thank you. ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ, ਬਹੁਤ ਬਹੁਤ ਧੰਨਵਾਦ।